ਜਿਹੜਾ ਤੁਹਾਡੇ ਵਾਲਾ ਮਾਮਲਾ, ਪਸ਼ੂ ਦਾ ਜੀ ਲੱਗੇ ਚਾਹੇ ਨਾ ਲੱਗੇ, ਦੁੱਧ ਨਹੀਂ ਘਟਣ ਦਿੰਦੇ, ਉਹ ਕਿਹੜਾ ਨੁਸਖਾ ਹੈ?
ਉਹ ਜੀ ਆਪਣਾ ਮਿਲਕ ਟੌਨਿਕ ਪਾਓ, ਆਲ ਇਨ ਵਨ ਪਾਊਡਰ ਪਾਓ।
ਅਗਰ ਓਪਰਾ ਕਰਦਾ ਹੈ।
ਹਾਂ ਜੀ ਹਾਂ ਹਾਂ, ਮਤਲਬ ਹਾਈ ਮਿਲਕ ਪਾਓ, ਠੀਕ ਹੈ ਜੀ, ਓਪਰਾ ਨਹੀਂ ਕਰੂਗਾ ਪਸ਼ੂ।
ਸਾਡੇ ਕੋਲ ਇਹ ਗੁਰਮੇਲ ਸਿੰਘ ਜੀ ਆਏ ਸੀਗੇ ਵੀ ਸਾਡੇ ਪਸ਼ੂ ਦੁੱਧ ਨਹੀਂ ਦੇ ਰਹੇ ਪ੍ਰੋਪਰ। ਫਿਰ ਅਸੀਂ ਇਹਨਾਂ ਨੂੰ ਮਿਲਕ ਟੌਨਿਕ, ਲਿਵ ਡੀਐਸ ਤੇ ਇੱਕ ਆਲ ਇਨ ਵਨ ਪਾਊਡਰ ਵੀ ਆਉਂਦਾ ਹੈ, ਉਹ ਦਿੱਤਾ ਹੈ ਤੇ ਸੈਟੀਸਫਾਈ ਨੇ, ਖੁਸ਼ ਨੇ। ਦੁਬਾਰੇ ਹਾਂ ਬਾਰ-ਬਾਰ ਫੋਨ ਕਰਦੇ ਆ, ਭਰਾਵਾਂ ਵਾਂਗੂ ਪਿਆਰ ਆ ਸਾਡਾ।
ਸਾਡੀ ਸੋਚ ਇਹੀ ਹੈ ਵੀ ਆਪਾਂ ਪਸ਼ੂਆਂ ਦੇ ਦੁੱਧ ਰਾਹੀਂ ਆਰਗੈਨਿਕ ਤਰੀਕੇ ਨਾਲ ਹਿਊਮਨ ਬਾਡੀ ਨੂੰ ਵੀ ਬਚਾ ਪਾਈਏ।
ਠੀਕ ਹੈ।
ਲੇਕਿਨ ਟਾਈਮ ਲੱਗੂਗਾ, ਹੌਲੀ ਹੌਲੀ। ਜਿੱਦਾਂ ਅੱਜ ਇਹ ਆਪਾਂ ਨੁਸਖਾ ਦਵਾਂਗੇ, ਠੀਕ ਹੈ ਜੀ, ਇਹ ਆਰਗੈਨਿਕ ਪਾਰਟ ਹੋ ਗਿਆ। ਪਸ਼ੂਆਂ ਨੂੰ ਆਪਾਂ ਰੈਗੂਲਰ ਪਾਵਾਂਗੇ, ਬਿਮਾਰੀਆਂ ਤੋਂ ਬਚਣਗੇ, ਕਿਉਂਕਿ ਦੁੱਧ ਆਪਾਂ ਨੇ ਪੀਣਾ ਹੈ, ਆਪਣੇ ਅੰਦਰ ਜਾਣਾ ਹੈ, ਠੀਕ ਹੈ ਜੀ, ਆਪਾਂ ਬਿਮਾਰੀਆਂ ਤੋਂ ਬਚਾਂਗੇ ਜੀ। ਇਹਨਾਂ ਪੱਤਿਆਂ ਨੂੰ ਸੁਕਾ ਕੇ, ਬਿਲਕੁਲ ਸੁਕਾ ਕੇ ਇਹਨਾਂ ਦਾ ਪਾਊਡਰ ਬਣਾਇਆ ਜਾਵੇ। ਪਾਊਡਰ ਬਣਾ ਕੇ ਤੀਹ ਗ੍ਰਾਮ ਸਵੇਰੇ, ਤੀਹ ਗ੍ਰਾਮ ਸ਼ਾਮ ਨੂੰ ਪਾਓ, ਪਸ਼ੂਆਂ ਦੀ ਹਰ ਬਿਮਾਰੀ ਨੂੰ ਦੂਰ ਭਜਾਓ।